ਪੰਜਾਬ ਚ ਜੋ ਕੁਦਰਤੀ ਆਫਤ ਦੇ ਨਾਲ ਹੜ੍ਹ ਆਏ ਆ ਉਸ ਦੇ ਵਾਸਤੇ ਸਰਕਾਰਾਂ ਆਪ ਆਪਣੀ ਜਗ੍ਹਾ ਲੱਗੀਆਂ ਹੋਈਆਂ ਪਰ ਭਾਰਤੀ ਜਨਤਾ ਪਾਰਟੀ ਦਾ ਕੰਮ ਕਰਨ ਦਾ ਤਰੀਕਾ ਸਾਰਿਆਂ ਨੂੰ ਅਲੱਗ ਗਿਆ ਭਾਰਤੀ ਜਨਤਾ ਪਾਰਟੀ ਦੀ ਜਿੰਨੀਆਂ ਵੀ ਸਟੇਟਾਂ ਆਂਦੀਆਂ ਸਰਕਾਰਾਂ ਉਹਨਾਂ ਨੇ ਸਿੱਧਾ ਜਿਹੜਾ 5-5 ਕਰੋੜ ਰੁਪਈਆ ਸੀਐਮ ਰੀਲੀਫ ਫੰਡ ਦੇ ਵਿੱਚ ਪਾਇਆ ਔਰ ਉਸ ਤੋਂ ਪਰંત ਜਿਹੜਾ ਭਾਵੇਂ ਜਿੱਥੇ ਵੀ ਸਾਡੀਆਂ ਬੀਜੇਪੀ ਸਰਕਾਰਾਂ ਬਣੀਆਂ ਉਹਨਾਂ ਨੇ ਟਰੇਨਾਂ ਭਰ ਭਰ ਕੇ ਟਰੱਕ ਭਰ ਭਰ ਕੇ ਪੰਜਾਬ বিজেপি ਨੂੰ ਜਿਹੜਾ ਉਹ ਸਮਾਨ ਜਿਹੜਾ ਉਹ ਹਸਮਗਰੀ ਭੇਜੀ ਆ ਉਸ ਦੇ ਵਿੱਚ ਜਿਵੇਂ ਰਸ਼ਨ ਕਟਾਂ ਹੋ ਗਈਆਂ ਤਰਪੈਲਾ ਹੋ ਗਈਆਂ ਬੱਚਿਆਂ ਦੇ ਕੱਪੜੇ ਬੱਚਿਆਂ ਦੀਆਂ ਚਪਲਾਂ ਮੱਛਰਦਾਨੀਆਂ ਮੰਜੇ ਤੱਕ ਜਿਹੜੇ ਸੀਗੇ ਉਹ ਸਾਰੇ ਭੇਜੇ ਗਏ ਆ ਔਰ ਸਾਡੇ ਜ਼ਿਲ੍ਹੰਦਾ ਦੇ ਵਿੱਚ ਚਾਰ ਜਿਹੜੇ ਆ ਉਹ ਸਟੋਰ ਬਣਾਏ ਗਏ ਭਾਰਤੀ ਜਨਤਾ ਪਾਰਟੀ ਵੱਲੋਂ ਜਿਹਦੇ ਵਿੱਚ ਸਾਡੇ ਪੰਜਾਬ ਦੇ ਪੰਧਾਨ ਸ਼੍ਰੀ ਲਖੜ ਜੀ, ਸ਼੍ਰੀ ਅਸ਼wini ਸ਼ਰਮਾ ਜੀ ਅਤੇ ਪੰਜਾਬ ਦੇ ਸੈਕਟਰੀ ਜਿਹੜੇ ਆ ਸੂਰਜ ਭਾਰਦਵਾਜੀ ਸਾਰਾ ਕੰਮ ਦੇਖ ਰਿਹਾ ਹੈ ਔਰ ਉਹ ਜਿਹੜਾ ਮੈਡੀਕਲ ਕਿੱਟਾਂ ਵਕਰੀਆਂ ਬਣਾਈਆਂ ਜਾ ਰਹੀਆਂ ਮੈਡੀਕਲ ਕੈਂਪ ਵਕਰੇ ਲਾਏ ਜਾ ਰਹੇ ਆ ਤਕਰੀਬਨ 4-5 ਟਰੱਕ ਜਿਹੜੇ ਸਾਡੇ ਕਪੂਰਥਲੇ ਹਲਕ ਕਪੂਰਥੇ ਜ਼ਿਲ੍ਹੇ ਨੂੰ ਉਹਨਾਂ ਨੇ ਦਿੱਤੇ ਆ ਔਰ ਅਸੀਂ ਜਾ ਕੇ ਜਿੱਥੇ ਹੜ੍ਹ ਪ੍ਰਭਾਵਿਤ ਏਰੀਆ ਆ ਭਾਵੇਂ ਕਿ ਆਪਣੇ ਕਪੂਰਥਲੇ ਦੇ 150 ਪਿੰਡ ਪ੍ਰਭਾਵਿਤ ਆ ਪਰ ਜਿਹੜੇ 5 ਪਿੰਡ ਬਿਲਕੁਲ ਜਿਵੇਂ ਸੀਗੇ ਪਾਣੀ 'ਚ ਡੁੱਬੇ ਹੋਏ ਸੀਗੇ ਪਰ ਉਹਨਾਂ ਦੀਆਂ ਲੋਕਾਂ ਦੀਆਂ ਜ਼ਮੀਨਾਂ ਜਿਹੜੀਆਂ ਜ਼ਿਆਦਾ ਨੁਕਸਾਨ ਹੋਇਆ ਜਿਹੜਾ ਸਭ ਤੋਂ ਖੁਸ਼ੀ ਦੀ ਗੱਲ ਇਹ ਆ ਕਿ ਕੋਈ ਜਾਨੀ ਨੁਕਸਾਨ ਕਪੂਰਥਾ ਜ਼ਿਲ੍ਹੇ ਵਿੱਚ ਨਹੀਂ ਹੋਇਆ ਭਾਰਤੀ ਜਨਤਾ ਪਾਰਟੀ ਜਿਹੜੇ ਵਲੰਟੀਅਰ ਆ ਭਾਰਤੀ ਜਨਤਾ ਪਾਰਟੀ ਜਿਹੜੇ ਵਰਕਰ ਆ ਉਹ ਪਿੰਡਾਂ ਜਾ ਜਾ ਕੇ ਕੈਂਪ ਮੈਡੀਕਲ ਕੈਂਪ ਲਾ ਰਹੇ ਕਿਉਂਕਿ ਬੀਜੇਪੀ ਉਹਨਾਂ ਨੂੰ ਮੈਡੀਸਿਨ ਬਹੁਤ ਮਹਿੰਗੀਆਂ ਤੇ ਬਹੁਤ ਵਧੀਆ ਕੰਪਨੀਆਂ ਦਿੱਤੀਆਂ ਗਈਆਂ ਰਸ਼ਨ ਕਿੱਟਾਂ ਵੰਡੀਆਂ ਜਾ ਰਹੀਆਂ ਪੁਛ ਪੁਛ ਕੇ ਸੇਵਾ ਪਖਵਾੜਾ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ ਜਿਹੜਾ ਹੈਗਾ ਉਹ ਮਨਾਇਆ ਜਾ ਰਿਹਾ ਵੀ ਇੱਕ ਸਰਕਾਰ ਆ ਉਹ ਸਾਰੇ ਸਮਾਨ ਭਾਰਲੀ ਦਾ ਦੇ ਚ ਕਿਹੜੇ ਕਿਹੜੀ ਸਮਾਨ ਦੀ ਜਰੂਰਤ ਤੁਹਾਨੂੰ ਹੈਗੀ ਲੋੜ ਹੈਗੀ ਆ ਉਸ ਦੇ ਵਿੱਚ ਫਿਰ ਅਸੀਂ ਉਹ ਸਾਰਾ ਭਰ ਕੇ ਪਿੰਡੋਂ ਟਰਾਲੀ ਮੰਗਾ ਕੇ ਉੱਥੇ ਜਿਹੜਾ ਸਮਾਨ ਹੈ ਵੰਡ ਕੇ ਫੇਰ ਆਈ ਔਰ ਅੱਗੇ ਤੋਂ ਵੀ ਜਨਚਾਰ ਕਿਉਂਕਿ ਹਲੇ ਦੁਆਰਾ ਸਾਡਾ ਟਰੈਕਟਰ ਪਕਵਾੜਾ ਜਿਹੜਾ ਉਹ ਚੱਲਣ ਲੱਗਾ ਹੁਣ ਟਰੈਕਟਰ ਅਭਿਆਨ ਜਿਨ੍ਹਾਂ ਪਿੰਡਾਂ ਦੀ ਜ਼ਮੀਨ ਦੇ ਵਿੱਚ ਰੇਤਾ ਆ ਗਈ ਹੈ ਜਿਨ੍ਹਾਂ ਪਿੰਡਾਂ ਦੀ ਜ਼ਮੀਨ ਦੇ ਵਿੱਚ ਅਸੀਂ ਜ਼ਮੀਨ ਸੁੱਕ ਗਈ ਹੈ ਪਾਣੀ ਉਤਰ ਗਿਆ ਜਿਸ ਦਰਿਆ ਦਾ ਉਥੋਂ ਉਹ ਜਿਹੜੀ ਜ਼ਮੀਨਾ ਪਧਰੀਆਂ ਕਰਨ ਦਾ ਕੰਮ ਵੀ ਭਾਰਤੀ ਜਨਤਾ ਪਾਰਟੀ ਕਰਨੇ ਸ਼ੁਰੂ ਕਰਨ ਜਾ ਰਹੀ ਹੈ ਜਿਹੜਾ ਬਹੁਤ ਜਲਦੀ ਸ਼ੁਰੂ ਕੀਤਾ ਜਾਊਗਾ ਜਿੱਥੇ ਪੋਕਲਣ ਦੀ ਜ਼ਰੂਰਤ ਆ ਸਾਡੇ ਮੰਤਰੀ ਸਾਹਿਬ ਆਏ ਸੀ ਰਵਨੀ ਬਿੱਟੂ ਜੀ ਵੀ ਆਏ ਆ ਹਰਸ਼ਗੁਰ ਉਤਰਾ ਜੀ ਵੀ ਆਏ ਆ ਔਰ ਉਹਨਾਂ ਨੇ ਜਿੱਥੇ ਪੋਕਲਿਆਂ ਦੀ ਜਰੂਰ ਸੀ ਉਹ ਸਰੂਪਵਾਲ شیخ ਮੰਗਾ ਵਗੈਰਾ ਉਹ ਵੀ ਉੱਥੇ ਉਹਨਾਂ ਨੂੰ ਲੋਕਾਂ ਨੂੰ ਕਿਹਾ ਵੀ ਤੁਹਾਨੂੰ ਦੇਵਾਂਗੇ ਜਰੂਰ ਕਿਉਂਕਿ ਇਹ ਨਦੀ ਆ ਉਹਦੇ ਵਿੱਚੋਂ ਪਾਣੀ ਮਿੱਟੀ ਕੱਢ ਕੇ ਬੰਨ੍ਹ ਦੇ ਉੱਪਰ ਪਾਣੀ ਦੇ ਦੁਆਰਾ ਜਿਹੜਾ ਨੁਕਸਾਨ ਜਿਹੜਾ ਨਾ ਹੋਵੇ ਜਿੱਥੇ-ਜਿੱਥੇ ਵੀ ਜਰੂਰਤ ਆ ਭਾਰਤੀ ਜਨਤਾ ਪਾਰਟੀ ਜਿਹੜਾ ਪ੍ਰਧਾਨ ਹੋਣ ਦੇ ਨਾਤੇ ਸਾਡੇ ਮੰਡਲ ਪ੍ਰਧਾਨ ਸਾਹਿਬਾਨ ਸਾਡੀ ਜਿਹੜੀ ਸਮੁੱਚੀ ਟੀਮ ਜਿਹੜੀ ਆ ਉਹ ਲੱਗੀ ਹੋਈ ਆ ਸੋਮ ਪ੍ਰਕਾਸ਼ ਸਾਡੇ ਜਿਹੜੇ ਆ ਜ਼ਿਲ੍ਹੇ ਦੇ ਇਹ ਇਸ ਕੈਂਪੇਨ ਦੇ ਮੁਖੀ ਆ ਔਰ ਜਿਹੜਾ ਸਾਰੇ ਹੀ ਜਿੰਨੇ ਵੀ ਵਰਕਰ ਆ ਉਹ ਬੜੀ ਤੰਦਈ ਦੇ ਨਾਲ ਸੇਵਾ ਕਰਨ ਚ ਲੱਗੇ ਹੋਏ ਆ ਅਸੀਂ ਧੰਨਵਾਦ ਕਰਦੇ ਆ ਸਮੁੱਚੀ ਭਾਰਤੀ ਜਨਤਾ ਪਾਰਟੀ ਲੀਡਰ ਸਾਹਿਬਾਨ ਦਾ ਜਿਨ੍ਹਾਂ ਨੇ ਕੀ ਹੜ੍ਹ ਪ੍ਰਭਾਵਿਤ ਏਰੀਆ ਦੇ ਵਿੱਚ ਸਾਨੂੰ ਜਿਹੜੇ ਡਿਊਟੀਆਂ ਲਾ ਕੇ ਉਹ ਸੇਵਾ ਕਰਨ ਦਾ ਮੌਕਾ ਦਿੱਤਾ ਔਰ ਮੈਂ ਇੱਕ ਖਾਸ ਕਰਕੇ ਜਿਹੜੀ ਬੇਨਤੀ ਪ੍ਰਸ਼ਾਸਨ ਨੂੰ ਵੀ ਕਰਨਾ ਚਾਹੂੰਗਾ ਕਿ ਇਹ ਸੇਵਾ ਦਾ ਕੰਮ ਹੈ ਇਹ ਸੇਵਾ ਦਾ ਕੰਮ ਹੈ ਤੁਸੀਂ ਕਿਸੇ ਦਾ ਮਕਾਨ ਨੂੰ ਕਿਸੇ ਨੂੰ ਕੋਈ ਟ੍ਰੇਡ ਆ ਗਈ ਹੈ ਕਿਸੇ ਦਾ ਮਕਾਨ ਕੋਈ ਡਿੱਗ ਡਿੱਗਣ ਵਾਲਾ ਜਾਂ ਵੀ ਗਰਦੌਰੀ ਕਿਸ ਦੀ ਜ਼ਮੀਨ ਦੀ ਕਰਨ ਵਾਲੀ ਫਸਲ ਖਰਾਬ ਹੋਈ ਆ ਉਹ ਬਿਲਕੁਲ ਸੱਚੀ ਸੁੱਚੀ ਰਿਪੋਰਟ ਬਣਾ ਕੇ ਦਿਓ ਕਿਉਂਕਿ ਪੈਸੇ ਮੋਦੀ ਸਰਕਾਰ ਨੇ ਦੇਣੇ ਸੈਂਟਰ ਸਰਕਾਰ ਨੇ ਪੰਜਾਬ ਸਰਕਾਰ ਨੂੰ ਤੁਸੀਂ ਆਪਣੀ ਜੇਬੀ ਚੋਂ ਨਹੀਂ ਦੇਣੇ ਸੋ ਜਿੱਥੇ ਹਾਲੇ ਤੱਕ ਮੈਂ ਸਮਝਦਾ ਕਿ ਸਰਕਾਰ ਪੂਰੀ ਤਰ੍ਹਾਂ ਫੇਰ ਹੋਈ ਹੈ ਕਿ ਆਪਣਾ ਕੁਐਸਟੀਮੇਟ ਨਹੀਂ ਬਣਾ ਕੇ ਦੇ ਸਕੀ ਸੈਂਟਰ ਗਵਰਨਮੈਂਟ ਨੂੰ ਕਿ ਸਾਡਾ ਇਹਨਾਂ ਨੁਕਸਾਨ ਹੋਇਆ ਸਾਨੂੰ ਇਹਨੇ ਪੈਸੇ ਦਿਓ ਕਿ ਮੋਦੀ ਸਰਕਾਰ ਨੇ ਕਿਹਾ ਵੀ ਪਹਿਲਾਂ 12500 ਕਰੋੜ ਰੁਪਏ ਤੁਹਾਡੇ ਕੋਲ ਪਹਿਲਾਂ ਪਿਆ 1600 ਕਰੋੜ ਤੁਹਾਨੂੰ ਫੇਰ ਦੇ ਦਿੱਤਾ ਹੋਰ ਜਿੰਨਾ ਐਸਟੀਮੇਟ ਬਣਾ ਕੇ ਦਿਓਗੇ ਉਹ ਅਸੀਂ ਤੁਹਾਨੂੰ ਦੇਣ ਵਾਸਤੇ ਤਿਆਰ ਹਾਂ ਉਹ ਭਾਵੇਂ ਨਰੀਕਾ ਦੇ ਰਹੀਂ ਦਿੱਤਾ ਜਾਵੇ ਭਾਵੇਂ ਕਿਸਾਨ ਸਨ ਸਨਮਾਨ ਨਹੀਂ ਦਿੱਤਾ ਜਾਵੇ ਭਾਵੇਂ ਜਿਹਨਾਂ ਦਾ ਮਕਾਨ ਡਿੱਗੀ ਉਹਨਾਂ ਨੂੰ ਦਿੱਤਾ ਜਾਵੇ ਜਿਨ੍ਹਾਂ ਦੀ ਫਸਲਾਂ ਖਰਾਬ ਹੋਈਆਂ ਉਹਨਾਂ ਨੂੰ ਦਿੱਤਾ ਜਾਵੇ ਹਰ ਤਰ੍ਹਾਂ ਦਾ ਜਿਹੜਾ ਪੈਸਾ ਆਉ ਉਹ ਪੰਜਾਬ ਦੇ ਨਾਲ ਭਾਜਪਾ ਪੂਰੀ ਤਰ੍ਹਾਂ ਖੜੀ ਆ ਔਰ ਅਸੀਂ ਪੰਜਾਬ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਤੁਹਾਡੇ ਮਾਧਿਅਮ ਦੇ ਰਹੀਂ ਕਿ ਉਹ ਜਿਹੜਾ ਆਪਣੀ ਸੱਚੀ ਸੁੱਚੀ ਰਿਪੋਰਟ ਜਿਹੜੀ ਆ ਉਹ ਬਣਾ ਕੇ ਸੈਂਟਰ ਨੂੰ ਭੇਜੇ ਤਾਂ ਜਿਹੜਾ ਪੰਜਾਬ ਦਾ ਭਲਾ ਹੋ ਸਕੇ